ਨਿਰੰਕਾਰੀ ਪਾਰਕ ਰਾਜਪੁਰਾ ਵਿੱਚ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਬੂਟੇ ਲਗਾਏ ਗਏ। ਸੰਤ ਨਿਰੰਕਾਰੀ ਮਿਸ਼ਨ ਦੇ ਸਮਾਜਿਕ ਵਿੰਗ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਰਾਜਪੁਰਾ ਦੇ ਨਿਰੰਕਾਰੀ ਭਵਨ ਦੇ ਸਾਹਮਣੇ ਨਿਰੰਕਾਰੀ ਪਾਰਕ ਵਿੱਚ 120 ਬੂਟੇ ਲਗਾਏ ਗਏ। ਮਿਸ਼ਨ ਦੇ ਪ੍ਰਚਾਰਕ ਸ਼੍ਰੀ ਹਾਕਮ ਚੰਦ ਜੀ ਨੇ ਪਹਿਲਾ ਬੂਟਾ ਲਗਾ ਕੇ ਬੂਟੇ ਲਗਾਉਣ ਦੀ ਸ਼ੁਰੂਆਤ ਕੀਤੀ। ਇਸ ਪ੍ਰੋਗਰਾਮ ਵਿੱਚ ਨਿਰੰਕਾਰੀ ਮਿਸ਼ਨ ਦੇ ਸੇਵਾਦਾਰ ਅਤੇ ਸਾਧ ਸੰਗਤ ਨੇ ਬੜੇ ਉਤਸ਼ਾਹ ਨਾਲ ਸੇਵਾ ਕੀਤੀ। ਤੁਸੀਂ ਦੇਖ ਰਹੇ ਹੋ News Reader Punjab ਲਈ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਰਹਿਮਤ ਔਰ ਬਖਸ਼ਿਸ਼ ਨਾਲ ਵਨਨੈਸ ਵਨ ਦਾ ਜੋ ਇਹ ਪ੍ਰੋਗਰਾਮ ਬਣਿਆ, ਉਸ ਦੇ ਵਿੱਚ ਵ੍ਰਿਕਸ਼ ਰੋਪਣ ਦਾ ਪੂਰੇ ਵਿਸ਼ਵ ਦੇ ਵਿੱਚ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਇਹ ਅਭਿਆਨ ਚਲਾਇਆ ਜਾ ਰਿਹਾ ਹੈ। ਅੱਜ ਵੀ ਤਕਰੀਬਨ 600 ਜਗ੍ਹਾਵਾਂ ਦੇ ਉੱਤੇ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਵਨਨੈਸ ਵਨ ਦੇ ਇਸ ਪ੍ਰੋਗਰਾਮ ਦੇ ਉੱਤੇ ਤਕਰੀਬਨ ਹਜ਼ਾਰਾਂ ਹੀ ਇਹ ਪੌਦੇ ਲਗਾ ਕੇ ਇਸ ਪੋਲਿਊਸ਼ਨ ਨੂੰ ਰੋਕਿਆ ਜਾ ਰਿਹਾ ਹੈ, ਕਿਉਂਕਿ ਮਨ ਦਾ ਪੋਲਿਊਸ਼ਨ ਹੋਵੇ ਜਾਂ ਬਾਹਰ ਦਾ, ਇਸ ਨੂੰ ਰੋਕਣ ਲਈ ਸਤਿਗੁਰੂ ਮਾਤਾ ਜੀ ਨੇ ਮਾਨਵਤਾ ਦੀ ਸੇਵਾ ਲਈ ਇੱਕ ਐਸਾ ਅਭਿਆਨ ਕੀਤਾ ਹੈ ਕਿ ਪ੍ਰਕਿਰਤੀ ਨੂੰ ਠੀਕ ਰੱਖਣ ਲਈ ਪੌਦਿਆਂ ਦੀ ਬਹੁਤ ਜ਼ਰੂਰਤ ਹੈ, ਜਿਸ ਕਰਕੇ ਅੱਜ ਇਹ ਅਭਿਆਨ ਚਲਾਇਆ ਜਾ ਰਿਹਾ। ਔਰ ਰਾਜਪੁਰਾ ਬ੍ਰਾਂਚ ਵੱਲੋਂ ਵੀ ਅੱਜ ਤਕਰੀਬਨ 150 ਦੇ ਕਰੀਬ, 120 ਦੇ ਕਰੀਬ ਪੌਦੇ ਲਗਾਏ ਜਾ ਰਹੇ ਹਨ। ਔਰ ਤਕਰੀਬਨ ਇਹ ਜੋ ਪ੍ਰੋਗਰਾਮ ਹੈ 4 ਸਾਲ ਤੋਂ ਚੱਲ ਰਿਹਾ ਹੈ, ਜਿਹਦੇ ਵਿੱਚ ਤਕਰੀਬਨ 2.5 ਲੱਖ ਤੋਂ ਵੱਧ ਪੌਦੇ ਲੱਗ ਚੁੱਕੇ ਹਨ ਔਰ ਉਹਨਾਂ ਦੀ ਸੰਭਾਲ ਵੀ ਮਿਸ਼ਨ ਵੱਲੋਂ ਕੀਤੀ ਜਾਂਦੀ ਹੈ। ਜਦ ਤੱਕ ਇਹ ਪੌਦਾ ਖੜਾ ਨਹੀਂ ਹੁੰਦਾ, ਉਦੋਂ ਤੱਕ ਇਸ ਦੀ ਪਾਣੀ ਦੀ ਦੇਖਭਾਲ, ਗੁਡਾਈ, ਖਾਦ, ਪੂਰੀ ਇਸ ਦੀ ਦੇਖਭਾਲ ਕਰਕੇ ਇਸ ਨੂੰ ਲਗਾ ਕੇ ਔਰ ਇਸ ਦੀ ਸੇਵਾ ਕੀਤੀ ਜਾਂਦੀ ਹੈ।